ਤੇ Jalandhar ਦੀ ਗੱਲ ਕਰਦੇ ਹਾਂ, Jalandhar ਦੇ ਵਿੱਚ ਵੱਡਾ ਨੁਕਸਾਨ ਹੋਇਆ। ਪੋਲ ਡਿੱਗਣ ਦੇ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਨਗਰ ਨਿਗਮ ਦਫ਼ਤਰ ਦੇ ਬਾਹਰ ਇਹ ਖੰਭਾ ਡਿੱਗਿਆ ਹੈ। ਬਿਹਾਰ ਦਾ ਰਹਿਣ ਵਾਲਾ ਮ੍ਰਿਤਕ ਨੌਜਵਾਨ ਸੀ ਤੇ ਤੇਜ਼ ਝੱਖੜ ਦੇ ਕਾਰਨ ਪੋਲ ਡਿੱਗਿਆ। ਸ਼ਹਿਰ ਦੇ ਹੋਰ ਇਲਾਕਿਆਂ ਦੇ ਵਿੱਚ ਵੀ ਤੂਫਾਨ ਦੇ ਨਾਲ ਤਬਾਹੀ ਹੋਈ। Jalandhar ਸੈਂਟਰਲ ਇਲਾਕੇ ਦੇ ਵਿੱਚ ਸੋਲਰ ਪੈਨਲ ਡਿੱਗਿਆ। ਪੈਨਲ ਡਿੱਗਣ ਦੇ ਕਾਰਨ ਕਈ ਗੱਡੀਆਂ ਦਾ ਨੁਕਸਾਨ ਹੋਇਆ। ਸੋ ਵੱਡਾ ਨੁਕਸਾਨ ਤੂਫਾਨ ਦੇ ਕਾਰਨ Jalandhar ਦੇ ਵਿੱਚ ਵੇਖਣ ਨੂੰ ਮਿਲਿਆ। Jalandhar ਦੇ ਵਿੱਚ ਸੋਲਰ ਪੈਨਲ ਡਿੱਗੇ ਨੇ, ਖੰਭੇ ਡਿੱਗੇ ਨੇ ਤੇ ਪੋਲ ਡਿੱਗਿਆ। ਪੋਲ ਡਿੱਗਣ ਦੇ ਕਾਰਨ ਇੱਕ ਜਾਨੀ ਨੁਕਸਾਨ ਵੀ ਹੋਇਆ। ਇੱਕ ਨੌਜਵਾਨ ਜੋ ਕਿ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸ ਦੀ ਮੌਤ ਹੋ ਗਈ ਹੈ। ਸੋ ਨਗਰ ਨਿਗਮ ਦਫ਼ਤਰ ਦੇ ਬਾਹਰ ਪੋਲ ਡਿੱਗਿਆ ਹੈ ਤੇ ਸ਼ਹਿਰ ਦੇ ਹੋਰ ਇਲਾਕੇ ਦੇ ਵਿੱਚੋਂ ਵੀ ਤੂਫਾਨ ਦੇ ਨਾਲ ਜੋ ਤਬਾਹੀ ਹੋਈ, ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। Jalandhar ਸੈਂਟਰਲ ਦੀ ਗੱਲ ਕਰੀਏ ਤਾਂ ਉੱਥੇ ਇੱਕ ਸੋਲਰ ਪੈਨਲ ਡਿੱਗਿਆ ਤੇ ਸੋਲਰ ਪੈਨਲ ਡਿੱਗਿਆ ਹੈ, ਕਈ ਵਾਹਨਾਂ ਦਾ ਨੁਕਸਾਨ ਹੋਇਆ ਹੈ। ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਪੈਨਲ ਸੋਲਰ ਪੈਨਲ ਡਿੱਗਣ ਦੇ ਕਾਰਨ ਜੋ ਗੱਡੀ ਹੈ ਉਹ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਤੇ ਇਸੇ ਤਰ੍ਹਾਂ ਇੱਕ ਥਾਂ ਤੇ ਪੋਲ ਡਿੱਗਿਆ, ਪੋਲ ਡਿੱਗਣ ਦੇ ਕਾਰਨ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਿੰਨ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਨੇ Jalandhar ਦੇ ਨਾਲ ਜੁੜੀਆਂ ਹੋਈਆਂ। ਇਹ ਤਿੰਨੇ ਤਸਵੀਰਾਂ, ਪੋਲ ਡਿੱਗਿਆ ਹੈ, ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਸੋਲਰ ਪੈਨਲ ਡਿੱਗਿਆ ਹੈ ਜਿਸ ਦੇ ਤਾਂ ਬਹੁਤੀਆਂ ਥਾਵਾਂ ਤੇ ਦਰਖਤ ਡਿੱਗੇ, ਬਿਜਲੀ ਦੇ ਖੰਭੇ ਡਿੱਗੇ। ਤੇ ਸਾਡੇ ਨਾਲ ਸਾਡੇ ਸਹਿਯੋਗੀ ਪ੍ਰਭਮੀਤ Jalandhar ਤੋਂ ਜੁੜੇ ਹੋਏ ਨੇ, ਗੱਲਬਾਤ ਕਰਦੇ ਹਾਂ। ਪ੍ਰਭਮੀਤ, ਕੀ ਕੁਝ ਅਪਡੇਟ ਓਵਰਆਲ Punjab ਨੂੰ ਲੈ ਕੇ ਤੇ Jalandhar ਨੂੰ ਲੈ ਕੇ?
ਰੁਚੀ, ਜਿੱਥੇ Punjab ਦੇ ਵਿੱਚ ਕੱਲ ਹਨੇਰ ਝੱਖੜ ਸੀਗਾ, ਮੀਂਹ ਵੀ ਪਿਆ ਹੋਇਆ। ਹਾਲਾਂਕਿ ਇਹ ਮੈਂ ਗੱਲ ਜ਼ਰੂਰ ਕਹਾਂਗਾ, ਕਈਆਂ ਵਾਸਤੇ ਇਹ ਜੋ ਮੌਸਮ ਸੀਗਾ ਇਹ ਰਾਹਤ ਸੀ ਤੇ ਬਹੁਤ ਸਾਰਿਆਂ ਵਾਸਤੇ ਇਹ ਆਫਤ ਵੀ ਬਣ ਕੇ ਜਿਹੜਾ ਆਇਆ ਵਾ, ਕਿਉਂਕਿ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਹਨੇਰ ਹਨੇਰੀ ਝੱਖੜ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ।
ਹੂੰ
Jalandhar ਦੀ ਜੇ ਮੈਂ ਵਿਸ਼ੇਸ਼ ਕਰ ਗੱਲ ਕਰਾਂ ਤੇ ਸੱਤਰ ਕਿਲੋਮੀਟਰ ਪ੍ਰਤੀ ਘੰਟੇ ਤੋਂ ਵੱਧ ਦੀਆਂ ਜਿਹੜੀਆਂ ਕਿ ਤੇਜ਼ ਹਵਾਵਾਂ ਚੱਲੀਆਂ। ਤਸਵੀਰਾਂ ਦੇਖ ਪਾ ਰਹੇ ਹੋ, ਕਿਤੇ ਸੋਲਰ ਪੈਨਲ ਡਿੱਗੇ ਨੇ ਤੇ ਜਿਹੜੇ ਪੋਲ ਦੀ ਅਸੀਂ ਗੱਲ ਕਰਦੇ ਪਏ ਹਾਂ, ਨਗਰ ਨਿਗਮ ਦਾ ਜਿਹੜਾ ਦਫ਼ਤਰ ਹੈ Jalandhar ਦਾ, ਕਾਰਪੋਰੇਸ਼ਨ ਚੌਂਕ, ਸ਼੍ਰੀ ਰਾਮ ਚੌਂਕ ਕਿਹਾ ਜਾਂਦਾ ਹੈ, ਤਿਰੰਗਾ ਝੰਡਾ ਲੱਗਾ ਸੀ, ਸੌ ਫੁੱਟ ਤੋਂ ਵੱਧ ਦਾ ਜਿਹੜਾ ਪੋਲ ਹੈ ਉਹ ਡਿੱਗ ਜਾਂਦਾ ਵੈ ਤੇ ਜਿਸ ਤੋਂ ਬਾਅਦ ਇੱਕ ਸ਼ਖਸ ਕੋਲ ਖੜਾ ਹੁੰਦਾ ਵੈ ਤੇ ਉਹਦੇ ਉੱਤੇ ਆ ਕੇ ਗਿਰਦਾ ਵੈ।
ਹੂੰ
ਹਸਪਤਾਲ 'ਚ ਜਿਹੜਾ ਕਿ ਉਸ ਦੀ ਮੌਤ ਹੁੰਦੀ ਹੈ। ਜਿਸ ਕਾਰ ਦੇ ਉੱਤੇ ਇਹ ਪੋਲ ਗਿਰਿਆ ਵਾ ਉਹਦੇ ਵੀ ਡਰਾਈਵਰ ਸੀਟ ਦੇ ਉੱਤੇ ਜਿਹੜਾ ਹੈ ਕਿ ਡਰਾਈਵਰ ਬੈਠਾ ਸੀਗਾ, ਗਨੀਮਤ ਰਹੀ ਉਹਦੀ ਜਾਨ ਬਚੀ।
ਹੂੰ
ਪੰਜ ਸੌ ਮੀਟਰ ਦੀ ਦੂਰੀ ਤੋਂ ਅੱਗੇ ਆ ਕੇ ਇੱਕ ਪ੍ਰਾਈਵੇਟ ਜਿਹੜਾ ਕੱਪੜਿਆਂ ਦਾ ਸ਼ੋਰੂਮ ਹੈ ਉਹਦੇ ਬਾਹਰ ਸ਼ਟਰਿੰਗ ਲੱਗੀ ਸੀਗੀ, ਉਹ ਵੀ ਜਿਹੜੀ ਹੈ ਕਿ ਬੁਰੇ ਤਰੀਕੇ ਨਾਲ ਨੁਕਸਾਨੀ ਜਾਂਦੀ ਹੈ। ਚਾਰ ਗੱਡੀਆਂ ਟੋਟਲ ਲਾਸ ਹੁੰਦੀਆਂ ਨੇ। ਇਸੇ ਤਰੀਕੇ ਦੇ ਨਾਲ ਹੀ Jalandhar ਦੀ ਮੈਂ ਗੱਲ ਕਰਾਂ ਦਰਜਨ ਭਰ ਤੋਂ ਵੱਧ ਘਟਨਾਵਾਂ ਇੱਦਾਂ ਦੀਆਂ ਰਿਪੋਰਟ ਹੋਈਆਂ ਨੇ ਜਿੱਥੇ ਵੱਖ-ਵੱਖ ਥਾਂ ਤੇ ਜਿਹੜਾ ਕਿ ਉਹ ਮਾਲੀ ਨੁਕਸਾਨ ਹੋਇਆ, ਸੜਕ ਤੇ ਜਿਹੜੇ ਤੁਰਦੇ ਲੋਕ ਸੀਗੇ ਉਹਨਾਂ ਦਾ ਵੀ ਨੁਕਸਾਨ ਹੋਇਆ।
ਹੂੰ
ਇਸੇ ਤਰੀਕੇ ਨਾਲ ਤਸਵੀਰਾਂ ਜਿਹੜੀਆਂ ਲੁਧਿਆਣੇ ਤੋਂ ਵੀ ਨਿਕਲ ਕੇ ਆਈਆਂ। ਮੌਸਮ ਦੇ ਵਿੱਚ ਜ਼ਰੂਰ ਜਿਹੜੀ ਹੈ ਕਿ ਤਾਪਮਾਨ 'ਚ ਕਮੀ ਆਈ ਹੈ, ਦੁਬਾਰਾ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਕੀਤਾ ਗਿਆ, ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਜ ਤੋਂ ਹੀ ਜਿਹੜਾ ਕਿ ਉਹ ਨੌ ਤਪਾ ਵੀ ਸ਼ੁਰੂ ਹੋ ਰਿਹਾ ਵਾ। ਨੌ ਤਪੇ ਤੋਂ ਭਾਵ ਹੈ ਕਿ ਮਈ ਮਹੀਨੇ ਦੇ ਅਖੀਰਲੇ ਹਫ਼ਤੇ ਦੇ ਵਿੱਚ ਨੌ ਦਿਨ ਐਸੇ ਹੁੰਦੇ ਨੇ ਜਦੋਂ ਸੂਰਜ ਜਿਹੜਾ ਹੈ ਕਿ ਉਹ ਧਰਤੀ ਦੇ ਜਿਹੜਾ ਕਿ ਕੋਲ ਆਉਂਦਾ ਵਾ, ਤੇ ਜਿਸ ਤੋਂ ਬਾਅਦ ਨੌ ਦਿਨ ਅਗਲੇ ਨੇ ਕਿ ਉਹ ਬੇਹੱਦ ਤਪਿਸ਼ ਦੇ ਜਿਹੜੇ ਨੇ ਕਿ ਉਹ ਰਹਿਣ ਵਾਲੇ ਨੇ।
ਹੂੰ
ਹਾਲਾਂਕਿ ਮੌਸਮ ਵਿਭਾਗ ਨੇ ਜ਼ਰੂਰ ਅਗਲੇ ਚਾਰ ਦਿਨਾਂ ਤੱਕ ਜਿਹੜਾ ਕਿ ਉਹ ਹਨੇਰ ਝੱਖੜ ਦੀ ਤੇ ਜਿਹੜੀ ਹੈ ਉਹ ਚੇਤਾਵਨੀ ਜ਼ਰੂਰ ਦਿੱਤੀ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਮੌਸਮ ਦੇ ਵਿੱਚ ਗਿਰਾਵਟ ਵੀ ਦੇਖੀ ਜਾਏਗੀ ਤਾਪਮਾਨ ਦੇ ਨਾਲ ਨਾਲ, ਤੇ ਨਾਲ ਹੀ ਜਿਹੜੀ ਹੈ ਕਿ ਚੜ੍ਹਾਅ ਵੀ ਜਿਹੜਾ ਕਿ ਦੇਖਿਆ ਜਾਏਗਾ।
ਹੂੰ
ਹਾਲਾਂਕਿ ਡਾਕਟਰਾਂ ਦੇ ਪੱਖੋਂ ਗੱਲ ਕੀਤੀ ਜਾਵੇ, ਮੈਡੀਕਲ ਫੈਸਿਲਿਟੀ ਤੋਂ ਗੱਲ ਕੀਤੀ ਜਾਵੇ, ਆਉਣ ਵਾਲੇ ਦਿਨਾਂ 'ਚ ਜਿੱਥੇ ਹੀਟ ਵੇਵ ਚੱਲਣੀ ਹੈ, ਡਾਕਟਰ ਲਗਾਤਾਰ ਲੋਕਾਂ ਨੂੰ ਇਹ ਅਪੀਲ ਕਰਦੇ ਪਏ ਨੇ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਦਾ ਜਿਹੜਾ ਸਮਾਂ ਹੈ ਜ਼ਰੂਰੀ ਕੰਮ ਹੋਣ ਤੇ ਬਾਹਰ ਨਿਕਲਿਆ ਜਾਵੇ, ਆਪਣੇ ਆਪ ਨੂੰ ਹਾਈਡਰੇਟ ਕਰਕੇ ਰੱਖਿਆ ਜਾਵੇ, ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਅਣਗਹਿਲੀ ਨਾ ਵਰਤੀ ਜਾਵੇ ਤਾਂ ਕਿ ਤੁਹਾਡੀ ਜਿਹੜੀ ਹੈ ਸਿਹਤ ਖਰਾਬ ਹੋਵੇ। ਹਾਲ ਫਿਲਹਾਲ ਮੌਸਮ ਜਿਹੜਾ ਮੌਜੂਦਾ ਸਮੇਂ 'ਚ ਇਸ ਵਕਤ Punjab ਦੇ ਵਿੱਚ ਬਿਲਕੁਲ ਕਲੀਅਰ ਹੈ। ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਜਦੋਂ ਮੌਸਮ ਜਿਹੜਾ ਕਿ ਉਹ ਬਦਲਾਵ ਹੋ ਸਕਦਾ ਹੈ ਮੁਤਾਬਿਕ ਮੌਸਮ ਵਿਭਾਗ ਦੇ ਕਿ, ਪਰ ਹੁਣ ਵੀ ਜੋ ਤਸਵੀਰ ਹੈ, ਜੋ ਰਾਤ ਦਾ ਨੁਕਸਾਨ ਹੋਇਆ ਜ਼ਰੂਰ, ਹਾਲਾਂਕਿ ਪ੍ਰਸ਼ਾਸਨਿਕ ਇੱਕ ਰਿਪੋਰਟ ਆਣੀ ਬਾਕੀ ਹੈ।
ਹੂੰ
ਰੁਚੀ,
ਬਿਲਕੁਲ ਪ੍ਰਭਮੀਤ, ਜਦੋਂ ਅਸੀਂ ਤੂਫਾਨ ਝੱਖੜ ਦੀ ਗੱਲ ਕਰ ਰਹੇ ਹਾਂ, ਲੋਕਾਂ ਦੇ ਨੁਕਸਾਨ ਦੀ ਗੱਲ ਕਰ ਰਹੇ ਹਾਂ, ਅਜਿਹੇ ਮੌਸਮ ਦੇ ਵਿੱਚ ਕਿਸਾਨਾਂ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਇੱਕ ਪਾਸੇ ਝੋਨੇ ਦੀ ਬਿਜਾਈ ਚੱਲ ਰਹੀ ਹੈ ਤੇ ਕਿਸਾਨਾਂ ਦੇ ਲਈ ਅਜਿਹਾ ਮੌਸਮ ਲਾਭਦਾਇਕ ਹੈ ਕਿ ਨੁਕਸਾਨਦਾਇਕ ਹੈ?
ਦੇਖੋ, ਕਿਸਾਨਾਂ ਵੱਲੋਂ ਜਿਹੜਾ ਹੈ ਕਿ ਆਪਣੇ ਝੋਨੇ ਦੀ ਬਿਜਾਈ ਜਿਹੜੀ ਹੈ ਕਿ ਉਹ ਲਗਭਗ ਤੇ ਲਗਭਗ ਕਈ ਜਿਹੜੇ ਖੇਤਰ ਨੇ ਉਹਨਾਂ 'ਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਮੌਸਮ ਵਿਭਾਗ ਵੱਲੋਂ ਜਿਹੜੀ ਚੇਤਾਵਨੀ ਦਿੱਤੀ ਗਈ ਹੈ ਬਾਰਿਸ਼ ਦੀ, ਤੇ ਦੂਸਰੇ ਪਾਸੇ ਜੇਕਰ ਅਸੀਂ ਖੇਤੀਬਾੜੀ ਐਕਸਪਰਟ ਦੀ ਗੱਲ ਕਰੀਏ ਤੇ ਉਹ ਇਸ ਨੂੰ ਜਿਹੜਾ ਕਿ ਲਾਭਦਾਇਕ ਜਿਹੜਾ ਹੈ ਕਿ ਉਹ ਮੰਨਦੇ ਪਏ ਨੇ, ਕਿਉਂਕਿ ਸਿੰਚਾਈ ਹੋਣੀ ਹੈ, ਪਨੀਰੀ ਜਿਹੜੀ ਹੈ ਕਿ ਉਹ ਤਿਆਰ ਹੈ ਇਸ ਵਕਤ ਕੀਤੀ ਜਾ ਰਹੀ ਹੈ, ਬਹੁਤ ਸਾਰੇ ਜਿਹੜੇ ਖੇਤ ਨੇ ਉਹਨਾਂ ਨੂੰ ਤਿਆਰ ਕਰ ਲਿੱਤਾ ਗਿਆ, ਤੇ ਇਹ ਮੌਸਮ ਹੈ ਜੋ ਇਹ ਬਾਰਿਸ਼ ਹੈ ਉਹਨਾਂ ਵਾਸਤੇ ਜ਼ਰੂਰ ਜਿਹੜੀ ਹੈ ਕਿ ਜ਼ਮੀਨ ਵਰਦਾਨ ਜਿਹੜੀ ਬਣੀ ਹੈ।
ਹੂੰ ਹੂੰ
ਪਰ ਫਿਰ ਮੈਂ ਦੁਬਾਰਾ ਇੱਥੇ ਇੱਕ ਜ਼ਿਕਰ ਕਰਾਂਗਾ ਕਿ ਜਿੱਥੇ ਇਸ ਵਕਤ ਮੌਸਮ ਦੇ ਵਿੱਚ ਤੇਜ਼ ਬਦਲਾਅ ਵੀ ਹੈ, ਖਾਸ ਤੌਰ ਤੇ ਉਹ ਲੋਕਾਂ ਵਾਸਤੇ ਵੀ ਇਹ ਮੌਸਮ ਬਹੁਤ ਅਹਿਮ ਹੈ ਜੋ ਕਿਸੇ ਕ੍ਰੋਨਿਕ ਡਿਸੀਜ਼ ਤੋਂ, ਜੋ ਫੇਫੜਿਆਂ ਦੇ ਸੰਬੰਧਿਤ ਕਿਸੇ ਬਿਮਾਰੀ ਦੇ ਨਾਲ ਪੀੜਿਤ ਨੇ, ਅਸਥਮਾ ਦੇ ਪੀੜਿਤ ਨੇ, ਉਹ ਇਹੋ ਜਿਹੇ ਮੌਸਮ ਦੇ ਵਿੱਚ ਜ਼ਰੂਰ ਆਪਣਾ ਧਿਆਨ ਰੱਖਣ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਜ਼ਿਕਰ ਕਰ ਰਹੇ ਹਾਂ, ਜੋ ਰਾਤ ਤਸਵੀਰਾਂ ਨਿਕਲੀਆਂ, ਕਈਆਂ ਵਾਸਤੇ ਰਾਹਤ ਤੇ ਕਈਆਂ ਵਾਸਤੇ ਆਫਤ ਵੀ ਇਹ ਮੌਸਮ ਬਣਿਆ ਹੋਇਆ।
ਹੂੰ ਹੂੰ ਬਿਲਕੁਲ।
ਸਿਹਤ ਪੱਖੋਂ, ਖੇਤੀਬਾੜੀ ਦੇ ਪੱਖੋਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਆਪਣਾ ਬਚਾਅ ਵੀ ਰੱਖਣਾ ਜ਼ਰੂਰੀ ਹੈ। ਅਗਲੇ ਨੌ ਦਿਨ ਜਿਹੜੇ ਨੇ ਕਿ ਉਹ ਨੌ ਤਪੇ ਦੇ ਨਾਲ ਵੀ ਰਹਿਣ ਵਾਲੇ ਨੇ, ਹੀਟ ਵੇਵ ਵੀ ਚੱਲਣਗੀਆਂ। ਹਾਲਾਂਕਿ ਜੋ ਮੌਜੂਦਾ ਸਮੇਂ 'ਚ ਮੌਸਮ ਹੈ ਉਹ ਜ਼ਰੂਰ ਜਿਹੜਾ ਕਿ ਲੋਕਾਂ ਨੂੰ ਰਾਹਤ ਦੇਣ ਵਾਲਾ ਬਣਿਆ ਹੋਇਆ।
ਹੂੰ ਠੀਕ ਠੀਕ ਹੈ ਪ੍ਰਭਮੀਤ, ਸਾਡੇ ਨਾਲ ਲੁਧਿਆਣਾ ਤੋਂ ਸਾਡੇ ਸਹਿਯੋਗੀ ਨਵੀਨ ਸ਼ਰਮਾ ਜੁੜੇ ਨੇ, ਗੱਲਬਾਤ ਕਰਦੇ ਹਾਂ। ਨਵੀਨ, ਕੀ ਕੁਝ ਲੁਧਿਆਣਾ ਦੇ ਵਿੱਚ ਮੌਸਮ ਨੂੰ ਲੈ ਕੇ ਅਪਡੇਟ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਭਵਿੱਖਬਾਣੀ ਹੈ?
ਔਰ ਦੇਖੋ, ਲੁਧਿਆਣਾ ਦੀ ਅਗਰ ਗੱਲ ਕਰੀਏ, ਕਿਉਂਕਿ ਰਾਤ ਨੂੰ ਹਨੇਰੀ ਝੱਖੜ ਜਿਹੜੇ ਆਇਆ ਔਰ ਮੀਂਹ ਵੀ ਵਰਿਆ, ਔਰ ਇਸ ਦੌਰਾਨ ਲੁਧਿਆਣਾ ਦੇ ਵਿੱਚ ਇੱਕ ਸਲੇਮ ਟਾਬਰੀ ਇਲਾਕੇ ਦੇ ਵਿੱਚ ਦੀਵਾਰ ਗਿਰੀ ਹੈ, ਦੋ ਮਜ਼ਦੂਰਾਂ ਦੀ ਮੌਤ ਹੋਈ ਹੈ। ਸੋ ਕਾਫੀ ਵੱਡਾ ਨੁਕਸਾਨ ਲੁਧਿਆਣਾ ਦੇ ਵਿੱਚ ਹੋਇਆ। ਕਈ ਜਿਹੜੇ ਬਿਜਲੀ ਦੇ ਖੰਭੇ ਆ ਉਹ ਡਿੱਗੇ ਨੇ ਔਰ ਪੂਰੀ ਤਰ੍ਹਾਂ ਲੁਧਿਆਣਾ ਰਾਤੀ ਬਲੈਕ ਆਊਟ ਸੀ ਔਰ ਕਈ ਇਲਾਕਿਆਂ ਦੇ ਵਿੱਚ ਹਜੇ ਵੀ ਜਿਹੜੀ ਆ ਉਹ ਬਿਜਲੀ ਨਹੀਂ ਆਈ। ਕਈ ਇਲਾਕਿਆਂ ਦੇ ਵਿੱਚ ਬਿਜਲੀ ਆ ਚੁੱਕੀ ਹੈ, ਕਿਉਂਕਿ ਜਦੋਂ ਹਨੇਰੀ ਝੱਖੜ ਆਉਂਦਾ ਤਾਂ ਕਾਫੀ ਵੱਡਾ ਨੁਕਸਾਨ ਹੁੰਦਾ। ਔਰ ਅਗਰ ਮੈਂ ਮੌਸਮ ਦੀ ਗੱਲ ਕਰਾਂ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਗੱਲ ਹੋਰ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗਰਮੀ ਪਈ ਹੈ, ਇਹ ਪਚਵੰਜਾ ਸਾਲ ਦਾ ਰਿਕਾਰਡ ਟੁੱਟਿਆ, ਕਿਉਂਕਿ ਉੱਨੀ ਸੌ ਸੱਤਰ ਦੇ ਵਿੱਚ ਜਿਹੜਾ ਤਾਪਮਾਨ ਸੀ ਇਹਨਾਂ ਮਹੀਨਿਆਂ ਦੇ ਵਿੱਚ ਉਹ ਤੀਹ ਪੁਆਇੰਟ ਛੇ ਡਿਗਰੀ ਜਿਹੜਾ ਹੈ ਉਹ ਦਰਜ ਕੀਤਾ ਗਿਆ ਸੀ। ਪਰ ਹੁਣ ਇਹ ਜਿਹੜਾ ਤਾਪਮਾਨ ਵਧਿਆ, ਕਿਉਂਕਿ ਪੰਤਾਲੀ ਡਿਗਰੀ ਤੱਕ ਤਾਪਮਾਨ ਵੱਧ ਗਿਆ ਸੀ। ਮੌਸਮ ਵਿਭਾਗ ਦਾ ਪਹਿਲੇ ਹੀ ਆਖਣਾ ਸੀ ਜਦੋਂ ਹੀਟ ਵੇਵ ਹੁੰਦੀ ਹੈ, ਜਦੋਂ ਤਾਪਮਾਨ ਵੱਧਦਾ ਤਾਂ ਉਸ ਤੋਂ ਬਾਅਦ ਮੀਂਹ ਪੈਣ ਦੇ ਅਸਾਰ ਜ਼ਿਆਦਾ ਹੁੰਦੇ ਨੇ ਔਰ ਹਨੇਰੀ ਜਿਹੜੀ ਹੈ, ਹਵਾਵਾਂ ਜਿਹੜੀਆਂ ਤੇਜ਼ ਰਫ਼ਤਾਰ ਹੁੰਦੀਆਂ ਨੇ ਕਈ ਕਿਲੋਮੀਟਰ ਤੱਕ, ਉਹ ਵੀ ਹੁੰਦੀਆਂ ਨੇ।
ਹੂੰ
ਸੋ ਜਿਵੇਂ ਜਿਵੇਂ ਤਾਪਮਾਨ ਪਿਛਲੇ ਦਿਨਾਂ ਦੇ ਵਿੱਚ ਵਧਿਆ, ਕਿਉਂਕਿ ਬਠਿੰਡਾ ਸਭ ਤੋਂ ਗਰਮ ਸੀ ਔਰ ਲੁਧਿਆਣਾ ਦੇ ਵਿੱਚ ਵੀ ਤਾਪਮਾਨ ਜਿਹੜਾ ਹੈ ਤਰਤਾਲੀ ਡਿਗਰੀ ਤੋਂ ਉੱਪਰ ਪਹੁੰਚਿਆ ਸੀ। ਸੋ ਇਹ ਜਿਹੜਾ ਤਾਪਮਾਨ ਵਧਣ ਦਾ ਕਾਰਨ ਵੈਸਟਰਨ ਡਿਸਟਰਬੈਂਸ ਵੀ ਦੱਸਿਆ ਜਾ ਰਿਹਾ ਔਰ ਨਾਲ ਇਹ ਵੀ ਆਖਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਨਸੂਨ ਹੈ ਉਹ ਮੌਨਸੂਨ ਦੀ ਆਮਦ ਜਲਦੀ ਹੋ ਸਕਦੀ ਹੈ, ਕਿਉਂਕਿ ਮੌਸਮ ਵਿਭਾਗ ਦੇ ਮੁਤਾਬਕ ਅਠਾਈ ਉਨੱਤੀ ਤਰੀਕ ਦੇ ਵਿੱਚ ਜਿਹੜਾ ਮੌਨਸੂਨ ਆ ਸਕਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ, ਇਹ ਸਾਡੀ ਨਜ਼ਰ ਲਗਾਤਾਰ ਮੌਸਮ ਵਿਭਾਗ ਤੇ ਰਹੇਗੀ। ਪਰ ਜਿਸ ਤਰ੍ਹਾਂ ਦੇ ਨਾਲ ਇਹ ਮੀਂਹ ਪਿਆ, ਹਨੇਰੀ ਆਈ ਹੈ ਔਰ ਲੋਕਾਂ ਨੂੰ ਚਾਹੇ ਗਰਮੀ ਤੋਂ ਰਾਹਤ ਮਿਲੀ ਹੈ, ਪਰ ਇਸ ਦਾ ਇੱਕ ਵੱਡਾ ਨੁਕਸਾਨ ਵੀ ਹੋਇਆ, ਕਿਉਂਕਿ ਲੁਧਿਆਣਾ ਦੇ ਵਿੱਚ ਦੋ ਮੌਤਾਂ ਹੋਈਆਂ ਨੇ।
ਹੂੰ
ਔਰ ਇਹੀ ਗਰਮੀਆਂ ਦੇ ਵਿੱਚ ਐਡਵਾਈਜ਼ਰੀ ਜਾਰੀ ਕਰਦਾ ਮੌਸਮ ਵਿਭਾਗ ਕਿ ਧੁੱਪ ਤੋਂ ਬਚੋ, ਪਰ ਜਦੋਂ ਹਨੇਰੀ ਝੱਖੜ ਆਉਂਦਾ ਤਾਂ ਇਹ ਵੀ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ, ਯੈਲੋ ਅਲਰਟ ਜਾਰੀ ਕੀਤੇ ਜਾਂਦੇ ਨੇ ਕਿ ਆਪਣਾ ਧਿਆਨ ਵੀ ਰੱਖੋ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਬਦਲਾਵ ਆਏਗਾ ਨਹੀਂ ਆਏਗਾ, ਕਿਉਂਕਿ ਇੱਕ ਹਫ਼ਤੇ ਦੀ ਰਿਪੋਰਟ ਹੁੰਦੀ ਹੈ ਮੌਸਮ ਵਿਭਾਗ ਕੋਲੋਂ ਔਰ ਇਹ ਜ਼ਰੂਰ ਆਖਿਆ ਜਾ ਰਿਹਾ ਕਿ ਜਿਹੜਾ ਮੌਨਸੂਨ ਹੈ ਉਸ ਦੀ ਦਸਤਕ ਜਲਦੀ ਹੋ ਸਕਦੀ ਹੈ ਉੱਤਰ ਭਾਰਤ ਦੇ ਵਿੱਚ।
ਹੂੰ ਠੀਕ
ਜੀ।
ਠੀਕ ਹੈ ਨਵੀਨ ਤੇ ਪ੍ਰਭਮੀਤ, ਦੋਵਾਂ ਦਾ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਅਸੀਂ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਵਿਖਾ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ ਝੱਖੜ ਆਇਆ, ਤੂਫਾਨ ਆਇਆ, ਤੇਜ਼ ਹਵਾਵਾਂ ਚੱਲੀਆਂ, ਮੀਂਹ ਪਿਆ, ਗੜੇਮਾਰੀ ਹੋਈ, ਉਸ ਦੇ ਨਾਲ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਵੀ ਚੱਲਣ ਦੀ ਪੂਰੀ ਪੂਰੀ ਸੰਭਾਵਨਾ ਹੈ। ਇਸ ਲਈ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਆਪੋ ਆਪਣਾ ਧਿਆਨ ਰੱਖਿਆ ਜਾਏ, ਕਿਉਂਕਿ ਇੱਕ ਪਾਸੇ ਜਿੱਥੇ ਮੌਸਮ ਠੰਡਾ ਹੋ ਰਿਹਾ ਹੈ, ਦੂਜੇ ਪਾਸੇ ਆਉਣ ਵਾਲੇ ਸਮੇਂ ਦੇ ਵਿੱਚ ਹੀਟ ਵੇਵ ਚੱਲਣੀ ਹੈ, ਤਾਂ ਸਰਦ ਗਰਮ ਤੋਂ ਧਿਆਨ ਰੱਖਿਆ ਜਾਏ।